ਦਸ ਵੱਜਣ ਵਾਲੇ ਨੇ, ਪੰਜ ਮਿੰਟ ਰਹਿ ਗਏ ਤੇ ਇੱਧਰ ਅਸੀਂ ਆ ਚੱਕ ਦਾ ਸਮਾਨ, ਸਫਾਈ ਕਰਨੀ ਹੈ ਇਹਦੇ ਬਾਅਦ।
ਤੇ ਨਹੀਂ ਬਣਾਣੀ ਹੁਣ ਬਾਹਰ, ਰਾਤ ਬੜਾ ਪੜ੍ਹ ਲਿਆ।
ਹਾਂ, ਹੁਣ ਪੜ੍ਹਨੇ ਆ ਧੁੱਪ 'ਚ, ਚਿਟਕਾ ਜਿਹਾ ਵਧੀਆ ਹਨਾ। ਵਾਹ, ਇੱਥੇ ਬੈਠ ਕੇ ਪੜ੍ਹਦੇ ਆ।
ਗੁਰਬਾਣੀ ਚੱਲ ਰਹੀ ਹੈ, ਪਤਾ ਨਹੀਂ ਕਿੰਨਾ ਕਰੇ। ਇਹ ਆਪਣਾ ਪਿੰਡ ਹੈ, ਉਹ ਟੈਂਕੀ ਰਹੀ ਤੇ ਇੱਥੋਂ ਪਿੰਡ ਪਰੇ ਨੂੰ ਸ਼ੁਰੂ ਹੁੰਦਾ। ਆਪਣਾ ਘਰ ਹੈ ਪਿੰਡ ਦੇ ਬਿਲਕੁਲ ਇੱਧਰ ਬਾਹਰ ਜੇ, ਪਰਾਂ ਖੇਤ ਨੇ, ਇੱਧਰ ਮੜੀਆਂ ਨੇ, ਫਿਰ ਅੱਗੇ ਪਿੰਡ ਹੈ ਜੀ ਇਹਦਾ। ਇਹ ਉਹ ਜਿਹੜਾ ਮੁੰਡਾ ਥੱਲੇ ਪੜਨ ਡਿਆ ਉਹ ਰਿਹਾ, ਇਹਦਾ ਇਹਦਾ ਪਿੰਡ ਹੈ ਉਧਰ, ਫਿਰ ਪਾਕਿਸਤਾਨ ਬਾਰਡਰ ਆ ਜਾਂਦਾ ਤੇ ਆਪਾਂ ਬਾਰਡਰ ਦੇ ਨੇੜੇ ਹੀ ਰਹਿੰਦੇ ਆ ਜਮਾ। ਬਾਕੀ ਇੱਧਰ ਅਸੀਂ ਸਵੇਰ ਮਾਰਨਿੰਗ ਵਾਕ ਤੇ ਜਾਈਦਾ ਪ੍ਰਾਇਮਰੀ ਸਕੂਲ ਦੇ ਨਾਲ। ਬਸ ਬਹੁਤ ਹੋ ਗਿਆ, ਹੁਣ ਥੱਲੇ ਜਾ ਕੇ ਮੈਂ ਵੀ ਪੜ੍ਹਦਾ। ਵੈਲ ਡਨ, ਵੈਲ ਡਨ, ਅੱਛਾ ਕਰ ਰਹੇ ਹੋ। ਪਾਣੀ ਪੀਣਾ ਹੀ ਤਰੇ ਲੱਗੇ ਇੱਥੇ, ਭਾਂਡੇ ਚੱਕ ਕੇ ਪੀ ਲੈ ਅੰਨੀ ਦਾ, ਮੇਰੇ ਵਾਸਤੇ ਵੀ ਲਈ ਵੀ। ਚੱਲ ਹੁਣ ਉੱਠ ਹੀ ਪਿਆ ਦਾ। Let's back to the Punjabi ਨਾਟਕ ਐਂਡ ਰੰਗਮੰਚ। ਜਿਹੜਾ ਨਾਟਕ ਰਾਤ ਨੂੰ ਪੜ੍ਹਿਆ ਸੀ, ਥੋੜਾ ਜਿਹਾ ਰਿਵਾਈਜ਼ ਕਰ ਲਈਏ। ਬਾਕੀ ਪਹਿਲਾਂ ਪੇਪਰ ਤਾਂ ਇਹਦਾ ਹੈ ਤਿੰਨ ਦਸੰਬਰ ਨੂੰ, ਲੋਕ ਧਾਰਾ ਸੱਭਿਆਚਾਰ ਦਾ। ਇਹ ਪੜ੍ਹਿਆ ਸੀ ਨਾਟਕ ਚਨਾ ਦੇ ਪਾਣੀ, ਅਜਮੇਰ ਸਿੰਘ ਔਲਖ। ਬਿਹਾਰ ਤੋਂ ਇੱਕ ਖਰੀਦ ਕੇ ਲਿਆਂਦਾ ਹੈ ਸੰਤ ਬੰਤੀ ਭੇਡਾਂ ਵਾਲਾ ਆਪਣੀ ਘਰ ਵਾਲੀ, ਫਿਰ ਅੱਗੇ ਉਹ ਵੇਚ ਦਿੰਦਾ ਹੈ ਜੁਗਤੀ ਨੂੰ, ਜੁਗਤੀ ਦੇ ਪੁੱਤਰ ਨੂੰ ਜ਼ਿਮੀਂਦਾਰ, ਫਿਰ ਜੁਗਤੀ ਅਗਾਂਹ ਅਰਜਨ ਫੌਜੀ ਨੂੰ ਵੇਚ ਦਿੰਦਾ ਹੈ। ਵਿਚਾਰੀ ਵਿਕਦੀ ਰਹਿੰਦੀ ਹੈ। ਉਹਦੀ ਗੱਲ ਕੀਤੀ ਗਈ, ਨਾਰੀ ਚੇਤਨਾ, ਵੂਮਨ ਇੰਪਾਵਰਮੈਂਟ ਐਂਡ ਲੇਡੀਜ਼ ਦੇ ਦੁੱਖ ਦੱਸੇ ਗਏ ਨੇ ਨਾਟਕ ਵਿੱਚ। ਤੁਹਾਨੂੰ ਪਤਾ ਹੀ ਹੈ ਪੰਜਾਬੀ ਨਾਟਕ ਵਿੱਚ ਜਿਹੜੇ ਨਾਟਕ ਨਾਟਕਕਾਰ ਨੇ ਤੇ ਨਾਵਲਕਾਰ ਨੇ ਆਪਣਾ ਇਹ ਇਹਨੂੰ ਹੀ ਹਿੱਸਾ ਬਣਾਉਂਦੇ ਨੇ ਪੰਜਾਬੀ ਕਲਚਰ ਦੇ, ਜਿਹੜੇ ਔਰਤਾਂ ਨਾਲ ਅੱਤਿਆਚਾਰ ਹੁੰਦਾ ਹੈ, ਲਟਰ ਪਟਰ ਤੇ ਦੇਸੀ ਰਹਿਣੀ ਬਹਿਣੀ। ਤੇ ਆਹ ਵੇਖੋ ਕਾਲੇ ਕੱਪੜੇ, ਵੈਸਟਰਨ ਨੇ, ਪੱਛਮੀਕਰਨ ਹੋ ਚੁੱਕਿਆ ਮੁੰਡਿਆਂ ਦਾ।
ਕਾਲੇ ਕੱਪੜੇ ਪਾਏ ਹੋਏ ਨੇ।
ਕੁੜਤਾ ਕਿਉਂ ਨਹੀਂ ਪਾਣਾ ਤੂੰ?
ਬੰਦਿਆਂ ਨੂੰ ਜਗ੍ਹਾ ਨਹੀਂ ਲੱਭਦੀ, ਕੁੱਤੇ ਕੁਰਸੀਆਂ ਤੇ ਬਿਠਾਏ ਹੋਏ ਨੇ।
ਬੰਦਿਆਂ ਨੂੰ ਜਗ੍ਹਾ ਨਹੀਂ ਲੱਭਦੀ, ਕੁੱਤੇ ਕੁਰਸੀਆਂ ਤੇ ਬਿਠਾਏ ਨੇ।
ਹਾਂ, ਲੈ ਬਈ
ਲਿਆ, ਇਹ ਕਿਹੜਾ ਬਣਾਈ?
ਗਰਮ ਪਾਣੀ।
ਪਟਿਆਲਾ ਪੈਗ,
ਪਟਿਆਲਾ ਨਹੀਂ ਹੈ, ਐਸੀ ਬਾਤ ਨਹੀਂ ਕਰਨੀ।
ਸ਼ਰਦਾਈ ਬਣਾਈ ਹੈ, ਸ਼ਰਦਾਈ।
ਸਰਦਾਈ।
ਲਿਆ, thanks bro.
ਥੋੜਾ ਗਰਮ ਹੈ।
ਹੁਣ ਸ਼ਾਮ ਤੱਕ ਨਹੀਂ ਵਲੌਗ ਬਣਾਉਣਾ, ਅੱਜ ਦਾ ਕੰਟੈਂਟ ਹੋ ਗਿਆ ਨਾ, ਹੈਨਾ?
ਵਾਧੂ ਕੰਟੈਕਟ ਕੰਟੈਂਟ ਵਾਧੂ ਹੋ ਗਿਆ, ਕੰਟੈਕਟ ਨਿਕਲੂ ਜੀ।
ਸ਼ਾਮ ਤੱਕ ਨਹੀਂ ਬਣਾਉਣਾ, ਸ਼ਾਮ ਤੱਕ ਪੜ੍ਹਦੇ ਹਾਂ, ਫਿਰ ਸ਼ਾਮ ਨੂੰ ਕੰਟੀਨਿਊ ਕਰਦੇ ਹਾਂ, ਬਸ ਫਿਰ ਖਤਮ ਵੀ ਕਰਦੇ ਹਾਂ।
ਹੋਰ
ਚੀਅਰਸ ਜੇ ਆਰ ਐਫ ਕੇ ਨਾਮ।
ਜੇ ਆਰ ਐਫ ਦੇ ਨਾਮ। ਡਾਕਟਰ ਸਰਜੀਤ ਸਿੰਘ ਹੰਸ ਆਧੁਨਿਕ ਕਾਲ ਦੇ ਆਰੰਭ ਅੰਗਰੇਜ਼ਾਂ ਦੇ ਆਗਮਨ ਤੋਂ ਹੀ ਮੰਨਦਾ। ਉਹ ਆਪਣੇ ਖੋਜ ਪੱਤਰ 'ਚ ਲਿਖਦੇ ਹਨ, ਮੈਂ ਆਧੁਨਿਕ ਲੌਕਿਕ ਯਥਾਰਥ ਦੀ ਗੱਲ ਕਰਦਾ, ਯਥਾਰਥ ਮੰਨਦਾ ਸੀ।
ਯਥਾਰਥ ਦੀ ਗੱਲ ਕਰਦਾ, ਜੇ ਰਿਐਲਿਟੀ 'ਚ ਚੱਲ ਰਿਹਾ ਆਧੁਨਿਕਰਨ, ਮਾਡਰਨਾਈਜੇਸ਼ਨ, ਉਹਦੇ 'ਚ ਵਿਸ਼ਵਾਸ ਕਰਦਾ, ਤਰਕ ਕਰਦੇ ਨੇ, ਲੌਜੀਕ।
ਇਹ ਤਰਕ ਤੇ ਆਧਾਰਿਤ ਹੈ, ਤਾਂ ਉੱਥੋਂ ਦੇ ਤਰਕ ਸ਼ਾਸਤਰ ਜ਼ਿਆਦਾ ਨੇ, ਤਰਕ ਸ਼ਾਸਤਰੀ ਜ਼ਿਆਦਾ ਨੇ।
ਹੂੰ,
ਐਕਟਰ ਹੋਈ ਚੱਕ ਲੈਣੀ ਉਹਨਾਂ ਨੇ।
ਦੁਬਾਰਾ ਬੋਲੀ। ਜੱਟ don't care,
ਦੁਬਾਰਾ ਕਿਹੜਾ ਗਾਣਾ ਲਾਇਆ ਸੀ?
ਬਾਬੇ ਦੀ ਆ ਮਿਹਰ।
ਜੱਟ don't care.
ਮੈਂ ਤੇ ਤਾਂ ਹੀ ਕਰਿਆ।
ਪਤੰਗਾਂ ਬਣ ਰਹੀਆਂ ਨੇ। ਰਾਧਾ ਸੁਆਮੀ ਜੀ, ਰਾਧਾ ਸੁਆਮੀ।
ਸਤਸੰਗ ਏਡਾ ਸੋਹਣਾ ਹੋਇਆ ਹੈ।
ਵਧੀਆ ਹੋਇਆ ਸਤਸੰਗ।
ਬੜਾ। ਤੁਸੀਂ ਜਾਂਦੇ ਹੀ ਨਹੀਂ।
ਅਸੀਂ ਆ ਪੜ੍ਹ ਲਈਏ, ਫਿਰ ਜਾਵਾਂਗੇ।
ਉਹਨੇ ਅੱਜ ਸ਼ਹਿਰ ਦਾ ਨਾਂ ਦੱਸਿਆ ਜਿੱਥੇ ਜਾਣਾ ਹੈ।
ਕਿਹੜੇ ਸ਼ਹਿਰ ਦਾ? ਕਿਹੜੇ ਸ਼ਹਿਰ?
ਮਾਰ ਕੇ।
ਮਾਰ ਕੇ ਕਿਹੜੇ ਸ਼ਹਿਰ ਜਾਣਾ ਹੈ?
ਉਹਦਾ ਨਾਂ ਦੱਸਿਆ ਉਹਨੇ, ਚੇਤਾ ਹੀ ਭੁੱਲ ਗਿਆ। ਆਹ ਚਲਾਉਂਦੇ ਜੀ ਪੋਪਟਿਆਂ।
ਨਹੀਂ, ਇਹ ਹੁੰਦੀਆਂ ਨੇ, ਅਸੀਂ ਤਾਂ ਇਹ ਪੜ੍ਹਨ ਵਾਸਤੇ ਉਹਨੇ ਲਿਆਂਦੀਆਂ ਨੇ।
ਕਹਿੰਦੇ ਕਰੋ ਕਾਮ ਅੱਜ ਦਿਨ ਸੇ।
ਕੀ ਚੀਜ਼?
ਮਾਰ ਕੇ ਕਿੱਥੇ ਸਾਰਿਆਂ ਬਿਆਸ ਜਾਣਾ ਹੈ?
ਨਾ, ਬਿਆਸ ਕੀ ਇੱਥੇ ਤੇ ਸੰਗਤ ਕੀ ਸੇਵਾ ਕਰ।
ਡੇਰੇ। ਸਵਰਗ ਚ ਜਾਣਾ, ਸਵਰਗ ਚੋਂ ਕਿ ਨਰਕ ਚੋਂ?
ਨਰਕ ਜਾਣ, ਨਰਕ ਕੋਈ ਨਾ।
ਨਰਕ ਚੋਂ, ਸਾਰੇ ਨਰਕ ਚ ਜਾਣ।
ਇੰਨੇ ਸਾਲ ਬਾਬਾ ਜੀ ਮਨੇ ਰਹੀ ਚਿੱਤਰ ਨਿੱਕਿਆਂ ਹੁੰਦਿਆਂ ਲਾ ਦਿੱਤਾ, ਜੇ ਨਰਕ ਚਲ ਜਾਵੇ ਤਾਂ ਫਿਰ ਸਾਥੋਂ ਬੁਰਾ ਹੀ ਕੋਈ ਨਹੀਂ।
ਬਾਬੇ ਨੂੰ ਕਹਿਣਾ ਗੱਡੀ ਬੁੱਕ ਕਰਾ,
ਸਾਥੋਂ ਬੁਰਾ ਹੀ ਮਰਨ ਨਹੀਂ ਵੇਖਾ।
ਫਰਾਰੀ ਬੁੱਕ ਕਰਾ, ਮਰਸਡੀ ਫਰਾਰੀ ਕੋਈ।
ਸਵਰਗ ਵਿੱਚ ਜਾਣ ਲਈ
ਹੋਰ ਸਿੱਧਾ
ਫਿਰ ਮੈਂ ਕਿਹਾ ਸਾਥੋਂ ਬੁਰਾ ਵੀ ਨਹੀਂ ਉਹਨੇ ਵੇਖਾ
ਟਰਾਲੀ,
ਟਰਾਲੀ ਨਹੀਂ।
ਕੋਈ ਕਿ ਨਹੀਂ, ਫਿਰ ਸਾਡੇ ਤੋਂ ਬੁਰਾ ਕੋਈ ਨਹੀਂਗਾ।
ਟਰਾਲੀ। ਇਹ ਕੋਈ ਪਤਾ ਨਹੀਂ, ਜਿਹੜੇ ਰੱਬ ਦਾ ਨਾਮ ਵੀ ਲੈਂਦੇ ਨੇ ਉਹ ਵੀ ਨਰਕਾਂ 'ਚ ਜਾਣ।
ਨਾ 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 ਨਾ।
ਇਸ ਕਾ ਕੁਛ ਨਹੀਂ ਕਹਿ ਸਕਦੇ।
ਜਦੋਂ ਉਹਨੇ ਨਾਮਦਾਨ ਬਖਸ਼ ਦਿੱਤਾ ਨਾ, ਉਹਨੇ ਚੁਰਾਸੀ ਕੱਟਤੀ।
ਚੁਰਾਸੀ ਲੱਖ ਜੂਨਾਂ ਤੋਂ ਫਰੀ।
ਹਾਂ, ਕੱਟ ਦਿੱਤੀ। ਉਸ ਤੋਂ ਬਾਅਦ ਨਾਮਦਾਨ ਭਜਨ ਸਿਮਰਨ ਕਰਾਂ ਦੇ ਤੇ ਜਾਵਾਂ ਦੇ ਉੱਥੇ, ਨਹੀਂ ਕਰਾਂ ਦੇ ਤੇ ਫਿਰ ਜਨਮ ਜਾ ਦੇਵੇ ਦਾ।
ਅੱਛਾ,
ਫਿਰ ਕਰਾਵੇ ਦਾ ਭਜਨ ਸਿਮਰਨ।
ਦੁਬਾਰਾ ਅਲੱਗ ਅਲੱਗ ਜਨਮ, ਚੁਰਾਸੀ ਲੱਖ।
ਹੂੰ ਹੋਰ ਕੀ ਕਰਦੇ ਪਏ ਜੀ? ਵੀਡੀਓ ਤਾਂ ਬਣਾਈ?
ਨਾ, ਵੀਡੀਓ ਥੋੜਾ ਬਣਦੀ ਪਈ,
ਮੈਨੂੰ ਲੱਗਦਾ ਏ। ਹਾਂ, ਇਹ ਚਾਪੜ ਜਿਹਾ ਖੜਾ ਕਰ ਰੱਖਦਾ ਨਾ ਪਤਾ ਲੱਗੇ ਨਾ।
ਵੀਡੀਓ ਕੋ ਨਹੀਂ ਬਣਦੀ ਪਈ।
ਵਾਹ, ਕੈਸਾ ਲਗਾ ਮੇਰਾ ਮਜ਼ਾਕ?
ਅਮਨ ਪਰ ਪਤਾ ਲੱਗਾ ਹੱਸਾ ਹੈ ਤਾਂ।
ਬਣ ਗਈ, ਸਾਰੀ ਬਣ ਗਈ। ਬਿਆਸ ਵਾਲੀ ਫਿਲੋਸਫੀ ਜਿਹੜੀ ਸਾਧ ਸਾਰਾ ਰਿਕਾਰਡ ਕਰ ਲਿਆ।
ਮੇਰੇ ਕੋ ਗਾਣਾ ਸੁਣਨੇ ਦਾ
ਸਤਸੰਗ ਤਾਂ ਬੜਾ ਸੋਹਣਾ ਕੀਤਾ ਨੇ, ਬੜਾ ਹੀ ਸੋਹਣਾ।
ਮਹਾਪੁੱਤਰ ਦੁਖੀ ਕਰ ਲੈਂਦੇ ਨੇ।
ਕੀ ਕਿਹਾ? ਮਾਂ ਪੁੱਤਰ ਦੁਖੀ ਕਰ ਲੈਂਦੇ ਨੇ ਇੱਕ ਵਲੌਗ ਬਣਾ ਕੇ।
ਹੋਰ ਫਿਲੋਸਫੀ ਗੱਲਾਂ ਜੀ।
ਹੁਣ ਭਜਨ ਕਰਨਾ ਕਰਨਾ ਤੁਸੀਂ ਵੀ ਚੰਗਾ।
ਉਹ ਪਹਿਲਾਂ ਪੜ੍ਹ ਲਈਏ ਪਹਿਲਾਂ,
ਮੈਡੀਟੇਸ਼ਨ ਕਰੀ ਦਾ, ਧਿਆਨ ਕਰੀਦਾ ਉੱਥੇ ਬਾਹਰ ਜਾ ਕੇ।
ਸਿੱਧਾ ਮੁੰਡ ਧਿਆਨ ਹੀ ਕਰੀਦਾ ਸੀ।
ਉਹ ਆਂਦੇ ਉੱਥੇ ਕੋਈ ਬਿਜਲੀ ਨਹੀਂ, ਕੋਈ ਉੱਥੇ ਤਾਰਾਂ ਨਹੀਂ, ਕੋਈ ਤਾਰਾਂ ਨਹੀਂ, ਕੋਈ
ਸ਼ਹਿਦ ਦੀਆਂ ਉੱਥੇ ਨਦੀਆਂ ਵਹਿੰਦੀਆਂ ਨੇ,
ਦੁੱਧ ਦੀਆਂ ਨਦੀਆਂ ਵਹਿੰਦੀਆਂ ਨੇ।
ਬਿਜਲੀ ਨਹੀਂ, ਕੋਈ ਕਨੈਕਟ ਕਨੈਕਟ ਨਹੀਂ ਹੈਗਾ ਉੱਥੇ ਕਿਸੇ ਚੀਜ਼ ਦਾ। ਉੱਥੇ ਅਨਹਦ ਸ਼ਬਦ ਵਜੇ ਦਿਨ ਰਾਤੀ।
ਹਰੀ ਨਾ।
ਤੇ ਉਹ ਅਨਹਦ ਸ਼ਬਦ ਸੁਣੋ ਫਿਰ।
ਉਹ ਸੁਣੀਦਾ ਥੋੜਾ ਚਿਰ ਤਾਂ ਸੁਣੀਂਦਾ ਹੀ ਨਹੀਂ।
ਨਹੀਂ ਮਾਸੀ, ਜੇ ਸੁਣਦੇ
ਕਿਉਂ ਨਹੀਂ ਸੁਣੀਂਦਾ? ਸੁਣਦੇ ਰਹੀ, ਸੁਣੀਂਦਾ ਹੈ।
ਉਹ ਟਾਈਮ ਚੀਂ ਚੀਂ ਸੁਣੀਂਦੀ
ਚੀਂ ਚੀਂ ਉਹੀ ਹੈ, ਆਵਾਜ਼ ਹੈ, ਸਾਰਾ ਕੁਝ।
ਨਹੀਂ ਹੋਈ ਆਵਾਜ਼, ਉਹ ਤੁੰਬਰਾਂ ਦੀ ਸੁਣੀਵਣ ਲੱਗੀ ਇੱਕ ਫੇਰ।
ਕੀ ਉਹ ਸੁਣ ਕੇ ਵੇਖੋ।
ਉਹ ਬਿਮਾਰੀ ਹੁੰਦੀ ਕਈਆਂ ਨੂੰ।
ਅਸੀਂ ਤਾਂ ਪਰਖਾ ਹੀ ਕੋਈ ਨਹੀਂ ਹੋਇਆ ਵੀ ਹੋਈ ਆਵਾਜ਼।
ਸੋਨੂੰ ਕਹਿੰਦਾ ਮੈਨੂੰ ਬਿਮਾਰੀ ਹੈ, ਮੈਂ ਕਿਹਾ ਬਿਮਾਰੀ ਨਹੀਂ ਗੀ ਭਰਾ, ਮੈਂ ਕਿਹਾ ਸਾਨੂੰ ਹੀ ਸੁਣੀਂਦੀ।
ਇਹ ਜਿਹੜੀ ਆਵਾਜ਼ ਹੈ ਚੀਂ ਚੀਂ ਦੀ, ਇਹ ਸੁਣ ਕੇ ਤਾਂ ਅਗਾਂਹ ਫਿਰ ਅਗਾਂਹ ਆਵਾਜ਼ ਬਦਲਦੀ, ਐਵੇਂ ਤਾਂ ਨਹੀਂ ਹੁੰਦੀ। ਜਦੋਂ ਧਿਆਨ ਨਾਲ ਬੰਦਾ ਸੁਣਦਾ, ਫਿਰ ਇਹੀ ਆਵਾਜ਼ ਹੋਰ ਤਰ੍ਹਾਂ ਸੁਣੀਂਦੀ।
ਸੁਣੀਂਦੀ, ਹਾਂ, ਸੁਣੀਂਦੀ ਹੁੰਦੀ ਕਈ ਵਾਰੀ, ਕੰਨ ਬੰਦ ਕਰਕੇ।
ਪਰ ਆਵਾਜ਼ ਤਾਂ ਬੰਦੀ ਮਿਟਦੀ ਹੈ, ਜਿਵੇਂ ਬੋਲਦਾ ਪਿਆ ਤੇ ਗਿਆ ਹੋਇਆ ਨਾ, ਉਹ ਆਵਾਜ਼ ਵੀ ਨਹੀਂ ਕਹਿ ਸਕਦੀ ਹਨਾ।
ਉਹ ਆਵਾਜ਼ ਨਹੀਂ ਹੈਗੀ।
ਹੁਣ ਹੈਗੀ ਪੰਜ ਦਿਨ ਦੀ ਸੇਵਾ।
ਹਾਂ, ਆਵਾਜ਼ ਤੇ ਜਿਵੇਂ ਆਵਾਜ਼ ਬਣੀ ਦੋ ਧਾਤੂਆਂ ਨਾਲ।
ਅੱਧੇ ਮੰਡ ਚ ਜਾਣ ਦੇ ਹੈ ਅਮਨ, ਅੱਧੇ ਮੰਡ ਚ ਜਾਣ ਦੇ ਤੇ ਅੱਧੇ।